ਵਾਹਿਗੁਰੂ ਜੀ Ki Fateh. ਕਿਹਾ ਜਾਂਦਾ ਵੀ ਸਿੱਖੀ ਤੇ ਕਈ ਤਰ੍ਹਾਂ ਦੇ ਹਮਲੇ ਹੋ ਰਹੇ ਨੇ ਤੇ ਕੋਈ ਨਾ ਕੋਈ ਰਾਏ ਬਗਾਏ ਆਂਦਾ ਵਾ ਤੇ ਸਿੱਖੀ ਦੀਆਂ ਰਹਿਤ ਮਰਿਆਦਾ ਨੂੰ, ਉਹਦੀਆਂ ਕਦਰਾਂ ਕੀਮਤਾਂ ਨੂੰ ਤਾਰ-ਤਾਰ ਕਰਨ ਦੀ ਕੋਸ਼ਿਸ਼ ਕਰਦੇ ਆ। ਇਹਦੇ ਵਿੱਚੋਂ ਹੀ ਅਸੀਂ ਇਹ ਕਹਾਂਗੇ ਵੀ ਸਾਡੀ ਜਿਹੜੀ ਸਿੱਖੀ ਦੀ ਰਹਿਨੁਮਾਈ ਕਰ ਰਹੀ ਆ, ਸਿੱਖੀ ਦੇ ਉੱਤੇ ਪਹਿਰਾ ਦੇਣ ਵਾਸਤੇ ਇੱਕ ਸੰਸਥਾ ਬੜੀ ਵੱਡੀ ਮੰਨੀ ਜਾਂਦੀ ਹੈ ਐਸਜੀਪੀਸੀ, ਉਹ ਵੀ ਕਿਤੇ ਨਾ ਕਿਤੇ ਕਰਦੀ ਹੈ। ਉਹਦੀ ਖਾਸ ਇੱਕ ਮੈਂ ਪ੍ਰਤੱਖ ਹੁਣੇ ਉਹਦੀ ਮਿਸਾਲ ਪੇਸ਼ ਕਰਾਂਗਾ। ਆ ਮੇਰਾ ਸਿੰਘ ਹੈ ਦਾਸ, ਪਿੰਡ ਕਾਲੇ ਕਨਪੁਰ ਛੇਹਰਟਾ, ਉੱਥੇ ਸ਼ਸਤਰ ਵਿੱਦਿਆ ਸਿਖਾਉਂਦਾ। ਬੱਚੇ ਰਾਤ ਨੂੰ ਪ੍ਰੈਕਟਿਸ ਕਰ ਰਹੇ ਸੀ, ਉਹਦੀ ਇਹ ਸ਼੍ਰੀ ਸਾਹਿਬ ਟੁੱਟ ਗਈ, ਕਿਰਪਾਨ ਟੁੱਟ ਗਈ ਤੇ ਮੈਂ ਕਿਰਪਾਨਾਂ ਦਾ ਹੀ ਕੰਮ ਕਰਦਾ ਵਾਂ ਤੇ ਮੈਂ ਕਿਹਾ ਵੀ ਇਹਨੂੰ ਮੈਂ ਵੈਲਡਿੰਗ ਕਰ ਦਾਂਗਾ। ਪਰ ਜਦੋਂ ਆਣ ਕੇ ਅਸੀਂ ਇਹਨੂੰ ਚੈੱਕ ਕੀਤਾ ਵੀ ਇਹ ਕੀ ਆ, ਇਹ ਕਿਹੜਾ ਮੈਟਲ ਆ, ਕਿਹੜੀ ਧਾਤ ਆ, ਤੇ ਸਾਨੂੰ ਪਤਾ ਲੱਗਾ ਪਹਿਲਾਂ ਤੇ ਇਹ ਸਿੰਘ ਜਿਹੜਾ ਵਾ ਇਹ ਦੋ ਜੂਨ ਨੂੰ, ਕਿੰਨੀ ਦੋ ਜੂਨ ਨੂੰ, ਦੋ ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਛਕ ਕੇ ਆਇਆ ਵਾ। ਔਰ ਇਹ ਜਿਹੜੀ ਸ਼੍ਰੀ ਸਾਹਿਬ ਸ਼ਸਤਰ ਆ, ਇਹ ਉੱਥੋਂ ਹੀ ਇਹਨਾਂ ਨੂੰ ਦਿੱਤੇ ਗਏ ਸੀ। ਉੱਥੋਂ ਦਿੱਤੇ ਗਏ? ਹਾਂਜੀ, ਉੱਥੋਂ ਦਿੱਤੇ ਗਏ। ਜਿਹੜਾ ਸਿੰਘ ਵੀਡੀਓ ਬਣਾ ਰਿਹਾ ਉਹ ਵੀ ਨਾਲ ਹੀ ਚੱਕ ਕੇ ਆਇਆ ਸੀ, ਮੇਰੇ ਕੋਲ ਉਹਦੀ ਵੀ ਸ਼੍ਰੀ ਸਾਹਿਬ ਇਹੋ ਹੀ ਹੈ। ਜਦੋਂ ਮੈਂ ਆਣ ਕੇ ਇਹਨੂੰ ਚੈੱਕ ਕੀਤਾ, ਇਹ ਟੁੱਟ ਗਈ ਆ ਤੇ ਜਦੋਂ ਮੈਂ ਚੈੱਕ ਕੀਤਾ ਵਾ ਵੀ ਇਹ ਤੇ ਆ ਚੁੰਬਕ ਹੈ, ਇਹ ਜੁੜਦੀ ਨਹੀਂ ਪਈ। ਲੋਹੇ ਦੀ ਜਿਹਨੂੰ ਕਿਹਾ ਜਾਂਦਾ ਵੀ ਲੋਹਾ ਚੁੰਬਕ ਨਾਲ ਜੁੜ ਜਾਂਦਾ ਵਾ। ਆਹ ਮੇਰੇ ਕੋਲ ਇੱਕ ਲੋਹੇ ਦੀ ਪਾਈਪ ਆ, ਪੀਸ ਆ, ਚਿਪਕ ਗਿਆ, ਪਰ ਆਹ ਲੋਹੇ ਦੀ ਜਿਹੜੀ ਸ਼੍ਰੀ ਸਾਹਿਬ ਆ, ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਜਾਂਦੀ ਆ ਆਮ ਸੰਗਤ ਨੂੰ, ਇਹ ਨਹੀਂ ਜੁੜੀ। ਹੁਣ ਇਹ ਹੈ ਕੀ ਆ, ਇਹ ਕਿਹੜੀ ਮੈਟਲ ਆ, ਇਹ ਕਿਹੜਾ ਧਾਤ ਆ, ਇਹ ਮੈਂ ਤੁਹਾਨੂੰ ਦੱਸਾਂਗਾ। ਆਹ ਮੇਰੇ ਹੱਥ ਦੇ ਵਿੱਚ ਹੈਗਾ ਤੇਜ਼ਾਬ, ਇਹ ਮੈਂ ਤੇਜ਼ਾਬ ਇਹਦੇ ਉੱਤੇ ਪਾਵਾਂਗਾ, ਦੋ ਤਿੰਨ ਬੂੰਦਾਂ ਉਬਾਲੇ ਮਾਰਿਆ। ਇਹਨੂੰ ਕਹਿੰਦੇ ਜਿਸਤ, ਜਿੰਕ। ਇਹ ਜਿਸਤ ਦੀ ਬਣੀ ਹੋਈ ਕਿਰਪਾਨ ਜਿਹੜੀ ਆ, ਇਹ ਸਾਡੇ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਸ਼ਸਤਰ ਦਿੱਤੇ ਜਾਂਦੇ ਆ ਆਮ ਸੰਗਤ ਨੂੰ ਜਦੋਂ ਅੰਮ੍ਰਿਤ ਛਕਦੇ ਆ, ਇਹ ਉਹ ਆ, ਇਹ ਉਬਾਲੇ ਮਾਰਨ ਦੀ ਇਹ ਜਿਸਤ ਹੈਗੀ ਆ। ਇਹ ਤੁਸੀਂ ਵੇਖ ਸਕਦੇ ਹੋ। ਹੁਣ ਇੱਥੇ ਕਿਹਾ ਜਾ ਸਕਦਾ ਵੀ ਸਾਡੀ ਸਿੱਖੀ ਤੇ ਹਮਲੇ ਕਰਨ ਵਾਲਿਆਂ ਦੇ ਵਿੱਚ ਕਿਤੇ ਨਾ ਕਿਤੇ ਐਸਜੀਪੀਸੀ ਵੀ ਜੁੜੀ ਹੋਈ ਆ, ਜਿਹੜੀ ਕਿ ਫ੍ਰੀ ਖਾਤੇ ਇਹ ਚੀਜ਼ਾਂ ਕਿਤੋਂ ਮਿਲ ਜਾਂਦੀਆਂ ਵਾ। ਲੋਹੇ ਦੀ ਕਹਿ ਕੇ ਜਿਸਤ ਦੀਆਂ ਜਾਂ ਹੋਰ ਧਾਤਾਂ ਦੀਆਂ ਇਹ ਕਿਰਪਾਨਾਂ ਬਣਾ ਕੇ ਸੰਗਤਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਾਂ ਜਿਹੜੀਆਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਅਪੀਲ ਕਰਾਂਗਾ, ਬੇਨਤੀ ਕਰਾਂਗਾ ਵੀ ਇਹਦੇ ਵੱਲ ਖਾਸ ਧਿਆਨ ਦੇਣ। ਕੋਈ ਕਿਰਪਾਨਾਂ ਕਿੱਥੋਂ ਆ ਰਹੀਆਂ, ਕੌਣ ਬਣਾ ਰਿਹਾ ਵਾ। ਇਹ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਜਿੱਥੇ ਮਾਰਕੀਟ ਹੈਗੀ, ਉੱਥੇ ਧੜਾਧੜ ਵਿਕਦੀਆਂ ਨੇ। ਸੋ ਇੰਨੀ ਗੱਲ ਕਹਿ ਕੇ ਮੈਂ ਮਾਫੀ ਮੰਗਦਾ ਵਾਂ ਕਿ ਮੈਂ ਸ਼ਾਇਦ ਉਹਨਾਂ ਲੋਕਾਂ ਦੇ ਪਾਜ ਫਾੜਨ ਦੀ ਕੋਸ਼ਿਸ਼ ਕੀਤੀ ਜਿਹੜੇ ਕਿ ਸਿੱਖੀ ਉੱਤੇ ਕਿਤੇ ਨਾ ਕਿਤੇ ਸਾਡੇ ਸਿੱਖ ਭਰਾ ਦੇ ਰੂਪ ਦੇ ਵਿੱਚ ਹੀ ਇਹ ਸਿੱਖੀ ਦਾ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।